Punjab ਦੇ ਕੁਝ ਜ਼ਰੂਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਨੀ ਜ਼ਰੂਰੀ ਹੈ ਔਰ ਉਹਨਾਂ ਮੁੱਦਿਆਂ ਦੇ ਵਾਸਤੇ ਅੱਜ ਹਾਜ਼ਰ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜਸਬੀਰ ਸਿੰਘ ਪੱਟੀ ਜੀ ਮੌਜੂਦ ਨੇ। ਪੱਟੀ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਪੱਟੀ ਸਾਹਿਬ, ਸ਼ੁਰੂਆਤ ਤਾਂ ਕਰਨੀ ਚਾਹੀਦੀ ਹੈ ਡੀਆਈਜੀ ਭੁੱਲਰ ਤੋਂ, ਪਰ ਮੇਰੇ ਜ਼ਿਹਨ ਦੇ ਵਿੱਚ ਇੱਕ ਹੋਰ ਸਵਾਲ ਹੈ, ਪਹਿਲਾਂ ਆਪਾਂ ਉਹ ਵਿਚਾਰ ਲਈਏ। ਗੱਲ ਕਰਨੀ ਚਾਹੁੰਦਾ ਮੈਂ raja warring ਦੀ ਇੱਕ ਇੰਟਰਵਿਊ ਦੀ। ਵੈਸੇ ਤਾਂ ਸਾਰੀਆਂ ਵਿਰੋਧੀ ਪਾਰਟੀਆਂ ਇਸ ਵੇਲੇ ਉਸ ਧਰਮੀ ਫੌਜੀ ਨੂੰ ਵਿਚਾਰ ਰਹੀਆਂ ਕਿ ਧਰਮੀ ਫੌਜੀ ਹੈ ਕੌਣ, ਧਰਮੀ ਫੌਜੀ ਸਾਹਮਣੇ ਕਿਉਂ ਨਹੀਂ ਆ ਰਹੇ। ਇੱਕ ਵਾਰੀ ਤੁਸੀਂ ਵਿਸ਼ਲੇਸ਼ਣ ਦੇ ਦਿਓ ਕਿ ਆਖਿਰ ਇਹ ਕਿਹੜਾ ਪਰਿਵਾਰ ਹੈ, ਕਿਹੜਾ ਧਰਮੀ ਫੌਜੀ ਪਰਿਵਾਰ ਹੈ ਜਿਹਨੂੰ ਸੁਖਬੀਰ ਸਿੰਘ ਬਾਦਲ ਨੇ ਲੱਭ ਕੇ ਤੇ ਚੋਣ ਮੈਦਾਨ 'ਚ ਉਤਾਰਿਆ।
ਪਹਿਲੀ ਗੱਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਇਸ ਗੱਲ ਦਾ ਜਵਾਬ ਦੇ ਦੇਣ ਵੀ ਉਹਨਾਂ ਨੂੰ ਪਿਛਲੇ 45 ਸਾਲ ਜਾਂ 40 ਸਾਲ ਧਰਮੀ ਫੌਜੀ ਯਾਦ ਕੋਈ ਨਹੀਂ ਆਇਆ। ਕਿਸੇ ਵੀ ਧਰਮੀ ਫੌਜੀ ਨੂੰ ਇਹਨਾਂ ਮੈਂਬਰ ਪੰਚਾਇਤ, ਕੌਂਸਲਰ ਜਾਂ ਕੋਈ ਟਿਕਟ ਦਿੱਤੀ ਆਪਣੀ ਪਾਰਟੀ? ਜੇ ਤੇ ਦਿੱਤੀ ਹੈ ਤੇ ਫਿਰ ਅਸੀਂ ਕਹਿ ਦਿੰਦੇ ਵੀ ਇਹਨਾਂ ਬੜਾ ਵੱਡਾ ਪਰਉਪਕਾਰ ਕੀਤਾ। ਜੇ ਨਹੀਂ ਦਿੱਤੀ ਤੇ ਫਿਰ ਇਸ ਵੇਲੇ ਉਹਨਾਂ ਨੂੰ ਧਰਮੀ ਫੌਜੀਆਂ ਨੂੰ ਐਕਸਪਲੋਇਟ ਨਾ ਕੀਤਾ ਜਾਵੇ। ਜਿਹੜੇ ਧਰਮੀ ਫੌਜੀ ਦੀ ਗੱਲ ਕਰਦੇ ਉਹ ਅਜੇ ਸਾਹਮਣੇ ਨਹੀਂ, ਕਿੱਥੇ ਕਿਹੜਾ ਕਿੱਥੇ ਕਿੱਥੇ ਨਹੀਂ ਹੈਗਾ, ਉਹ ਸਾਹਮਣੇ ਆਇਆ ਹੀ ਨਹੀਂ ਅਜੇ ਤੱਕ। ਇਹਨਾਂ ਵੱਲੋਂ ਧਰਮੀ ਫੌਜੀ ਦੀ ਰੌਲੀ ਪਾਈ ਜਾ ਰਹੀ ਆ, ਪਰ ਮੈਂ ਇਹ ਗੱਲ ਦੱਸ ਦਿਆਂ ਵੀ ਧਰਮੀ ਫੌਜੀ ਜਿਹੜੇ ਨੇ ਇਹ ਬਕਾਇਦਾ ਤੌਰ ਤੇ 700 ਤੋਂ ਉੱਪਰ ਦੀ ਗਿਣਤੀ ਆ। ਸ਼੍ਰੋਮਣੀ ਕਮੇਟੀ ਦੇ 307 ਕਿ 309 ਜਿਹੜੇ ਸੀ ਇਹ ਟਰੇਸ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕੁਝ ਨੂੰ ਨੌਕਰੀਆਂ ਮਿਲੀਆਂ ਤੇ ਕੁਝ ਦੀਆਂ ਅਜੇ ਵੀ ਡਿਮਾਂਡਸ ਬਕਾਇਦਾ ਤੌਰ ਤੇ ਪੈਂਡਿੰਗ ਪਈਆਂ ਨੇ। ਭਾਈ ਬਲਦੇਵ ਸਿੰਘ ਧਰਮੀ ਫੌਜੀ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹ ਹਰ ਵਾਰੀ ਜਦੋਂ ਇਹਨਾਂ ਦਾ ਕੋਈ ਇਜਲਾਸ ਹੁੰਦਾ ਆ ਕੇ ਮੰਗ ਪੱਤਰ ਦਿੰਦੇ ਵੀ ਸਾਡੇ ਬੱਚਿਆਂ ਬਾਰੇ ਸੋਚਿਆ ਜਾਵੇ, ਸਾਡੇ ਬਾਰੇ ਸੋਚਿਆ ਜਾਵੇ। ਕਿਉਂ? ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਸਾਕਾ ਨੀਲਾ ਤੇਰਾ ਹੋਇਆ ਸੀਗਾ ਤੇ ਉਦੋਂ 2 ਤਰੀਕ ਨੂੰ ਹਰਚੰਦ ਸਿੰਘ ਲੌਂਗੋਵਾਲ ਨੇ ਇੱਕ ਮੀਟਿੰਗ ਕਾਲ ਕੀਤੀ ਸੀ 2 ਜੂਨ ਨੂੰ ਆਪਣੇ ਦਰਬਾਰ ਸਾਹਿਬ ਕੰਪਲੈਕਸ ਦਫ਼ਤਰ ਦੇ ਵਿੱਚ, ਕਿਉਂ ਅਕਾਲੀ ਦਲ ਦਫ਼ਤਰ ਉੱਥੇ ਹੁੰਦਾ ਸੀਗਾ। ਸਿਵਾਏ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਸਿਵਾਏ ਕੋਈ ਵੀ ਲੀਡਰ ਨਹੀਂ ਸੀ ਪਹੁੰਚਿਆ ਉੱਥੇ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਪਣੇ ਘਰ ਸੀ ਬਾਦਲ ਪਿੰਡ ਦੇ ਵਿੱਚ, ਇਹ ਉੱਥੋਂ ਹੁੰਦੇ ਹੋਏ ਪਰ ਹਰਿਆਣੇ ਦੇ ਵਿੱਚ ਦੀ ਹੁੰਦੇ ਹੋਏ ਚੰਡੀਗੜ੍ਹ ਚਲੇ ਗਏ ਤੇ ਚੰਡੀਗੜ੍ਹ ਜਾ ਕੇ BBC ਨੂੰ ਇੰਟਰਵਿਊ ਦੇ ਦਿੱਤੀ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਭਾਰਤੀ ਫੌਜ ਨੇ ਹਮਲਾ ਕਰ ਦਿੱਤਾ ਤੇ ਜਿਹੜੇ ਸਾਡੇ ਸਿੱਖ ਫੌਜੀ ਨੇ ਉਹ ਆਪਣਾ ਅਸਲਾ ਲੈ ਕੇ, ਆਪਣੀਆਂ ਗੱਡੀਆਂ ਲੈ ਕੇ, ਆਪਣਾ ਸਾਜੋ ਸਮਾਨ ਲੈ ਕੇ ਜਿਹੜਾ ਵਾ ਉਹ ਦਰਬਾਰ ਸਾਹਿਬ ਵੱਲ ਵਧਣ।
ਕਿੰਨੀ ਕੁ ਫੌਜ ਸੀ ਸਿੱਖਾਂ ਦੀ ਕਿਤੇ? ਵਧਣ ਕਿੱਥੋਂ ਦੇਣਾ ਸੀ ਅਗਲਿਆਂ ਨੇ? ਕੁਝ ਰਾਹ 'ਚ ਮਾਰੇ ਗਏ, ਕੁਝ ਫੜੇ ਗਏ, ਕੁਝ ਕੋਰਟ ਮਾਰਸ਼ਲ ਹੋ ਗਏ, ਕੁਝ ਡਿਸਮਿਸ ਕਰ ਦਿੱਤੇ ਗਏ, ਕੁਝ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਕੁਝ ਨੂੰ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ, ਕਈ ਕੁਝ ਹੋਇਆ ਉੱਥੇ। ਸਿਲੀਗੁੜੀ ਕਿੱਥੇ ਆ? ਅਸਾਮ ਦੇ ਵਿੱਚ। ਉੱਥੋਂ ਲੋਕ ਤੁਰ ਪਏ ਸੀ ਲੈ ਕੇ ਵੀ ਸਾਡੇ ਦਰਬਾਰ ਸਾਹਿਬ ਤੇ ਹਮਲਾ। ਤੇ ਗਲਤੀ ਕਿਹਦੀ ਸੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਬਿਆਨ ਤੇ ਦੇ ਦਿੱਤਾ, ਇੱਕ ਕਾਲ ਤੇ ਦੇ ਦਿੱਤੀ, ਮੁੜ ਕੇ ਉਹਨਾਂ ਨਾਲ ਪੁੱਛੇ ਕੁਛ ਨਹੀਂ ਤੁਸੀਂ ਕਿੱਥੇ ਕਿੱਥੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਇਹ ਵੀ ਸਪਸ਼ਟ ਕਰ ਦੇਣ ਵੀ ਉਸ ਤੋਂ ਬਾਅਦ 15 ਸਾਲ, 15 ਸਾਲ ਦੀ ਮੈਂ ਕਿਹਾ 17 ਸਾਲ, 2-3 ਸਾਲ ਜਿਹੜੀ ਸਰਕਾਰ ਸੀ ਬਕਾਇਦਾ ਤੌਰ ਤੇ ਬਰਨਾਲੇ ਦੀ ਵੀ ਰਹੀ ਆ, ਇਹ ਦੱਸ ਦੇਣ ਉਹਨਾਂ ਸਰਕਾਰਾਂ ਦੇ ਵਿੱਚ ਧਰਮੀ ਫੌਜੀਆਂ ਦੀ ਕਿਹੜੀ ਮਦਦ ਕੀਤੀ ਗਈ। ਜੇ ਤੇ ਸਰਕਾਰਾਂ 'ਚ ਮਦਦ ਕੀਤੀ ਗਈ ਫਿਰ ਤੇ ਅਸੀਂ ਮੰਨ ਲੈਂਦੇ ਵੀ ਤੁਸੀਂ ਬਹੁਤ ਮਦਦ ਕੀਤੀ ਧਰਮੀ ਫੌਜੀਆਂ ਦੀ। ਦਿੱਲੀ ਦੇ ਵਿੱਚ ਜਿਹੜੇ ਸਾਡੇ ਪੀੜਤ ਪਰਿਵਾਰ ਸੀ ਉਹਨਾਂ ਵਾਸਤੇ 700 ਕਰੋੜ ਰੁਪਈਆ ਬਕਾਇਦਾ ਤੌਰ ਤੇ ਜਿਹੜੀ ਸੀ ਗ੍ਰਾਂਟ ਅਨਾਉਂਸ ਕੀਤੀ ਸੀ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਦਿੱਤੀ ਵੀ ਗਈ, ਡਾਕਟਰ ਮਨਮੋਹਨ ਸਿੰਘ ਨੇ ਅਨਾਉਂਸ ਕੀਤੀ ਸੀਗੀ। ਇਹ ਦੱਸ ਦੇਣ ਵੀ ਪਹਿਲਾਂ ਕਦੀ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਦੀ ਟਿਕਟ ਦਿੱਤੀ ਹੋਵੇ ਧਰਮੀ ਫੌਜੀ ਨੂੰ, ਇਹ ਦੱਸ ਦੇਣ। ਅੱਜ ਧਰਮੀ ਫੌਜੀ, ਧਰਮੀ ਫੌਜੀ, ਧਰਮੀ ਫੌਜੀ ਪੁਕਾਰ ਰਹੇ ਨੇ। ਧਰਮੀ ਫੌਜੀ ਕਹਿ ਵੀ ਚੁੱਕੇ ਆ ਭਾਈ ਅਸੀਂ ਪੰਥਕ ਉਮੀਦਵਾਰ ਦੇ ਨਾਲ ਭਾਈ ਮਨਦੀਪ ਸਿੰਘ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ, ਅਸੀਂ ਵੋਟ ਨੂੰ ਪਾਵਾਂਗੇ। ਇਹ ਕਿਹੜੇ ਧਰਮੀ ਫੌਜੀ ਦੀ ਗੱਲ ਕਰ? ਧਰਮੀ ਫੌਜੀ ਸਾਹਮਣੇ ਤੇ ਲੈ ਕੇ ਆਉਣ। ਜੋ ਕੁਝ ਮੈਨੂੰ ਉਹਦੇ ਬਾਰੇ ਪਤਾ ਲੱਗਾ ਉਹ ਮੈਂ ਨਹੀਂ ਇੱਥੇ ਜ਼ਿਕਰ ਕਰਨਾ ਚਾਹੁੰਦਾ, ਉਹ ਆਪੇ ਸੰਗਤਾਂ ਪਤਾ ਕਰ ਲੈਣਗੀਆਂ। ਇਸ ਕਰਕੇ ਧਰਮੀ ਫੌਜੀ ਦੇ ਨਾਂ ਹੇਠ ਧਰਮੀ ਫੌਜੀਆਂ ਨੂੰ ਐਕਸਪਲੋਇਟ ਨਾ ਕੀਤਾ ਜਾਵੇ। ਜੇ ਕਿਤੇ ਤੁਸੀਂ ਇਸ ਤੋਂ ਪਹਿਲਾਂ ਆਪਣੀ ਸਰਕਾਰ ਦੇ ਸਮੇਂ ਜਾਂ ਆਪਣੇ ਸਮੇਂ ਹੋਰ ਕੋਈ ਰਿਆਇਤ ਦਿੱਤੀ ਤਾਂ ਦੱਸੋ ਆ ਕੇ ਵੀ ਅਸੀਂ ਆਹ ਰਿਆਇਤ ਦਿੱਤੀ ਹੈ, ਅਸੀਂ ਸਰਕਾਰ ਦੇ ਵਿੱਚ ਇੰਨੇ ਫੌਜੀ ਜਿਹੜੇ ਧਰਮੀ ਫੌਜੀ ਨੌਕਰੀ ਦਿੱਤੀ ਉਹਨਾਂ ਨੂੰ, ਅਸੀਂ SGPC ਨੇ ਦਿੱਤੀਆਂ ਨੌਕਰੀਆਂ, ਫੇਰ ਤੇ ਗੱਲ ਬਣ ਜਾਂਦੀ ਹੈ। ਜਿਹੜੀਆਂ ਨੌਕਰੀਆਂ ਮਿਲੀਆਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਟਾਈਮ ਤੇ ਮਿਲੀਆਂ। ਬਾਦਲਾਂ ਦਾ ਉੱਥੇ ਪ੍ਰਤਾਪ ਤੇ 1999 ਤੋਂ ਸ਼ੁਰੂ ਹੁੰਦਾ ਵਾ, ਅੱਜ 26 ਸਾਲ ਹੋ ਗਏ, ਉਹਨਾਂ 26 ਸਾਲਾਂ ਬਾਰੇ ਦੱਸ ਦੇਣ ਵੀ ਕਿਸੇ ਧਰਮੀ ਫੌਜੀ ਬਾਰੇ SGPC ਕਿਹੜਾ ਇਹਨਾਂ ਮਤਾ ਪਾਸ ਕੀਤਾ। ਇਸ ਕਰਕੇ ਧਰਮੀ ਫੌਜੀ, ਧਰਮੀ ਫੌਜੀ ਜਿੰਨਾ ਮਰਜ਼ੀ ਪੁਕਾਰੀ ਜਾਣ, ਲੇਕਿਨ ਧਰਮੀ ਫੌਜੀ ਬੜੀ ਚੰਗੀ ਤਰ੍ਹਾਂ ਜਾਣਦੇ ਆ ਵੀ ਇਹ ਕੌਮ ਦੇ ਕਿੰਨੇ ਕੁ ਹੱਕ 'ਚ, ਧਰਮੀ ਫੌਜੀ ਦੇ ਹੱਕ 'ਚ ਕੀ ਹੈ, ਧਰਮੀ ਫੌਜੀ ਪਰਿਭਾਸ਼ਾ ਕੀ ਹੈ। ਤੇ ਪਰਿਭਾਸ਼ਾ ਤੁਹਾਨੂੰ ਮੈਂ ਦੱਸ ਦਿੱਤੀ ਆ ਵੀ ਬਕਾਇਦਾ ਤੌਰ ਤੇ ਜਿਹੜੇ ਲੋਕ ਉਦੋਂ ਧਰਮ ਦੇ ਨਾਂ ਤੇ ਆਪਣੀਆਂ ਬੈਰਕਾਂ ਛੱਡ ਕੇ ਆਏ ਸੀ ਉਹਨਾਂ ਨੂੰ ਧਰਮੀ ਫੌਜੀ ਦਾ ਲਕਬ ਦਿੱਤਾ ਗਿਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੱਲੋਂ। ਲੇਕਿਨ ਇਹ ਦੱਸ ਦੇਣ ਕੀਤਾ ਕੀ ਆ, ਜਿਹੜਾ raja warring ਕਹਿੰਦਾ ਧਰਮੀ ਫੌਜੀ ਕੀ, ਉਹਦੀ ਪਰਿਭਾਸ਼ਾ ਕੀ, ਪਰਿਭਾਸ਼ਾ ਕੀ ਹੈ? ਪਰਿਭਾਸ਼ਾ ਇਹ ਆ ਵੀ ਸਭ ਤੋਂ ਵੱਡੀ ਪਰਿਭਾਸ਼ਾ ਰਾਜਾ ਜੀ, ਤੁਹਾਡੀ ਪਾਰਟੀ ਨੇ ਇੱਕ ਧਾਰਮਿਕ ਸਥਾਨ ਦੇ ਉੱਤੇ, ਦੁਨੀਆ ਦੇ ਵਿੱਚ ਇਹੋ ਜਿਹੇ ਕਈ ਧਾਰਮਿਕ ਸਥਾਨ ਤੇ ਅਟੈਕ ਆਪਣੀ ਫੌਜ ਨੇ ਆਪ ਨਹੀਂ ਕਿਤੇ ਕੀਤੇ। ਤੇ ਤੁਹਾਡੀ ਸਰਕਾਰ ਦੀ ਕਰਤੂਤ ਸੀ ਕਾਂਗਰਸ ਦੀ। ਉਹਨਾਂ ਨੂੰ ਪੁੱਛੋ ਪਰਿਭਾਸ਼ਾ ਕੀ ਇਹਦੀ, ਇਸ ਸਾਕਾ ਨੀਲਾ ਧੜਾ ਦੀ ਪਰਿਭਾਸ਼ਾ ਕੀ, ਦੱਸ ਦਿਓ ਉਹਨੂੰ ਕੀ ਪਰਿਭਾਸ਼ਾ ਹੈਗੀ ਹੈ। ਇੱਕ ਅੰਦਰ ਗ੍ਰੰਥੀ ਬੈਠੇ ਨੇ, ਉਹਨਾਂ ਨੂੰ ਕੱਢਣ ਵਾਸਤੇ ਤੁਸੀਂ ਇੰਨੀ ਫੌਜ ਚਾੜ੍ਹ ਕੇ ਰੱਖਤੀ, 18,000 ਫੌਜ ਚਾੜ੍ਹ ਕੇ ਰੱਖਤੀ ਉੱਤੇ, ਟੈਂਕ ਲੈਣ ਦੇ, ਤੋਪਾਂ ਲੈਣ ਦੀਆਂ, ਹਵਾਈ ਹਮਲਾ ਤੁਸੀਂ ਕਰਨ ਲਈ ਤਿਆਰ ਹੋ ਗਏ ਸੀ ਵੀ ਜੇ ਕਿਤੇ ਨਾ ਕੋਈ ਗੱਲ ਬਣਦੀ ਤੁਸੀਂ ਉਹ ਤੇ ਨੇਸਤੋ ਨਾਬੂਦ ਕਰ ਦੇਣਾ ਸੀ ਸਭ ਕੁਝ। ਇਸ ਕਰਕੇ ਤੁਸੀਂ ਇਹਦੀ ਪਰਿਭਾਸ਼ਾ ਸਾਨੂੰ ਨਾ ਪੁੱਛੋ ਜਾਂ ਲੋਕਾਂ ਨੂੰ ਨਾ ਪੁੱਛੋ, ਇਹਦੀ ਪਰਿਭਾਸ਼ਾ ਤੁਸੀਂ ਆਪਣੇ ਕਾਂਗਰਸ ਦੇ ਲੀਡਰਾਂ ਨੂੰ ਪੁੱਛੋ ਜਿਹੜੇ ਇਸ ਮਾੜੇ ਧੰਦੇ ਸ਼ਾਮਲ ਸੀ, ਜਿਨ੍ਹਾਂ ਨੇ ਇਹ ਜਿਹੜਾ ਬਕਾਇਦਾ ਤੌਰ ਤੇ ਅਟੈਕ ਕਰਿਆ ਸੀ, ਉਹਨਾਂ ਨੂੰ ਪੁੱਛੋ ਜੀ।
ਬਿਲਕੁਲ। ਪੱਟੀ ਸਾਹਿਬ, ਹੁਣ ਜੇ ਆਪਾਂ ਡੀਆਈਜੀ ਭੁੱਲਰ ਵਾਲੇ ਮਾਮਲੇ ਤੇ ਆਈਏ, ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਜਦ ਦੀ ਵਿਜੀਲੈਂਸ ਦੀ ਐਂਟਰੀ ਹੋਈ ਹੈ, ਉਦੋਂ ਤੋਂ ਬਹੁਤ ਸਾਰੀ ਸਪੈਕੂਲੇਸ਼ਨਸ ਖੜੀਆਂ ਨੇ ਕਿ ਆਖਿਰ ਇਹ ਹੋ ਕੀ ਰਿਹਾ, ਵਿਜੀਲੈਂਸ ਆਈ ਕਿਉਂ ਹੈ ਜਾਂ ਵਿਜੀਲੈਂਸ ਨੇ ਪਰਚਾ ਦਿੱਤਾ ਹੈ ਕਿ ਨਹੀਂ। ਮੈਂ ਇੱਕ ਸੀਨੀਅਰ ਪੱਤਰਕਾਰ ਨਾਲ ਤੁਹਾਡੇ ਤੋਂ ਪਹਿਲਾਂ ਗੱਲ ਕਰ ਰਿਹਾ ਸੀ, ਉਹਨਾਂ ਨੇ ਤਾਂ ਇੱਥੋਂ ਤੱਕ ਵਿਚਾਰ ਸਾਂਝਾ ਕਰਤਾ, ਕਹਿੰਦੇ ਕਿ ਇਹ ਵੀ ਨਹੀਂ ਸ਼ੋਰ ਹੈਗਾ ਅਜੇ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਵਿਜੀਲੈਂਸ ਨੇ ਦਰਜ ਕੀਤਾ ਵੀ ਹੈ ਕਿ ਨਹੀਂ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਦੇਖੋ ਜੀ, ਕੇਸ ਤੇ ਦਰਜ ਕੀਤਾ ਗਿਆ ਤੇ ਕੋਈ ਦੋ ਰਾਵਾਂ ਨਹੀਂ ਹੈਗੀਆਂ। ਇੱਕ FIR ਜਿਹੜੀ ਆ ਉਹ 10 ਵਜੇ ਦਰਜ ਹੁੰਦੀ ਹੈ, ਇੱਕ 12 ਵਜੇ ਦਰਜ ਹੁੰਦੀ ਹੈ।
ਅੱਛਾ ਜੀ।
ਜਿਹੜੀ ਬਕਾਇਦਾ ਤੌਰ ਤੇ CBI ਕਰਦੀ ਉਹ 10 ਵਜੇ ਕਰਦੀ ਹੈ ਤੇ ਵਿਜੀਲੈਂਸ 12 ਵਜੇ ਕਰਦੀ ਹੈ। ਪਰ ਇੱਕ ਕੇਸ ਦੇ ਵਿੱਚ ਦੋ FIR ਕਿਵੇਂ ਹੋ ਗਈਆਂ? ਪੰਜਾਬ ਸਰਕਾਰ ਨੇ ਵੀ ਕਰ ਲਈ। ਪੰਜਾਬ ਸਰਕਾਰ ਇਸ ਗੱਲ ਨੂੰ ਹੁਣ ਜਿਹੜੀ ਆ ਉਹ ਦੂਸਰੀਆਂ ਸਟੇਟਾਂ ਨੂੰ ਲੈ ਕੇ ਜਾਏਗੀ, ਜਿਵੇਂ ਇਹਨਾਂ ਜਾ ਕੇ ਕੀਤਾ ਨਾ, ਇੱਕ ਦਿਨ ਪਹਿਲਾਂ ਜਿਹੜੀ ਕੀਤੀ ਰੈਲੀ ਕੀਤੀ, ਕੱਲ੍ਹ ਉੱਥੇ ਜਾ ਕੀਤੀ 29 ਤਰੀਕ ਨੂੰ ਗੁਜਰਾਤ 'ਚ ਕੀਤੀ ਰੈਲੀ। ਹੁਣ ਉਹਨਾਂ ਲੋਕਾਂ ਨੂੰ ਦੱਸਣਾ ਵੀ ਅਸੀਂ ਤਾਂ ਆਪਣੇ ਜਿਹੜਾ ਆਈਜੀ ਡੀਆਈਜੀ ਉਹਨਾਂ ਨੂੰ ਬਖਸ਼ਿਆ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ, ਸਿਰਫ ਉਸ ਚੀਜ਼ ਨੂੰ ਲੈ ਕੇ ਨਾ ਕੀਤਾ ਵਾ। ਬਾਕੀ ਜੋ ਕਰਨਾ CBI ਨੇ ਕਰਨਾ। CBI ਇਹਨਾਂ ਨਾਲੋਂ ਉੱਪਰ ਆ, ਉਹ ਇਹਨਾਂ ਨਾਲੋਂ ਸਟਰੋਂਗ ਆ, ਉਹਨੇ ਆਪਣੇ ਤਰੀਕੇ ਨਾਲ ਕੰਮ ਕਰਨਾ। ਦੂਸਰੀ ਚੀਜ਼, ਇਸੇ ਮੰਚ ਤੋਂ ਹੀ ਆਪਾਂ ਇਹ ਗੱਲ ਕਹਿੰਦੇ ਰਹੇ ਸੀ ਵੀ CBI ਦਾ ਕੰਮ ਕਰਨ ਦਾ ਆਪਣਾ ਤਰੀਕਾ, ਤੁਸੀਂ ਇਹ ਮਤ ਕਹੋ ਬਾਰ-ਬਾਰ ਜੀ ਰਿਮਾਂਡ ਨਹੀਂ ਲਿਆ ਗਿਆ ਜੀ, ਸਮਝੌਤਾ ਹੋ ਗਿਆ ਜੀ, ਫਲਾਣ ਹੋ ਗਿਆ, ਠੀਕ ਹੋ ਗਿਆ। ਸਮਝੌਤੇ ਹੁੰਦੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ।
2012 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਤੇ ਬਕਾਇਦਾ ਤੌਰ ਤੇ ਇਹਨੂੰ CBI ਨੂੰ ਇੱਕ ਕੇਸ ਦੇ ਵਿੱਚ ਜਦੋਂ ਗਏ ਤੇ ਇਹਦਾ ਜਵਾਬ ਨਾ ਦਿੱਤੇ ਤੇ ਜੱਜ ਨੇ ਕਿਹਾ ਸੀ ਤੁਸੀਂ ਸਰਕਾਰ ਦੇ ਪਿੰਜਰੇ ਦੇ ਬੰਦ ਤੋਤੇ ਹੋ।
ਹੂੰ। ਹੂੰ।
ਜਿੰਨੀ ਤੁਹਾਨੂੰ ਉੱਥੋਂ ਪੱਟੀ ਪੜ੍ਹਾ ਕੇ ਭੇਜਦੇ ਓਨੀ ਕੁ ਤੁਸੀਂ ਕਰ ਦਿੰਦੇ, ਗਾਂਹ ਤੁਸੀਂ ਤੁਰਦੇ ਨਹੀਂ, ਤੁਸੀਂ ਉਹਦੇ ਤੋਤੇ ਤੋਤੇ ਬਣ ਕੇ ਕੰਮ ਨਾ ਕਰੋ ਤੁਸੀਂ।
ਇਸ ਕਰਕੇ ਜਿਹੜੀ ਸੀਬੀਆਈ ਉਹ ਆਪਣੇ ਤਰੀਕੇ ਨਾਲ ਕੰਮ ਕਰੇਗੀ, ਇਹਦੇ ਤੇ ਈਡੀ ਦੀ ਐਂਟਰੀ ਹੋਣੀ ਹੈ।
ਹੂੰ।
ਹੁਣ ਵਿਜੀਲੈਂਸ ਉੱਥੇ ਕਿਸ ਤਰੀਕੇ ਨਾਲ ਕੰਮ ਕਰੂਗੀ, ਤੁਹਾਨੂੰ ਪਤਾ ਹੋਏਗਾ ਵਿਜੀਲੈਂਸ ਵੀ ਜਾ ਕੇ ਉੱਥੇ ਜੇਲ੍ਹ 'ਚ ਜੀ ਇਜਾਜ਼ਤ ਲੈ ਕੇ ਜੋ ਪੁੱਛ ਪੜਤਾਲ ਕਰਨ ਗਏ ਨਾ, ਉਹਨਾਂ ਕਿ ਤੁਹਾਡੇ ਕੋਲ ਤਾਂ ਆਰਡਰ ਹੀ ਨਹੀਂ ਹੈਗਾ ਕੋਈ, ਕੋਰਟ ਕੋਲ ਆਰਡਰ ਲੈ ਕੇ ਜਾਓ ਤੁਸੀਂ।
ਹੂੰ।
ਪੁੱਛ ਪੜਤਾਲ ਕੋਈ ਗੱਲ ਨਹੀਂ, ਕੋਈ ਏਜੰਸੀ ਵੀ ਕਰ ਸਕਦੀ ਆ, ਲੇਕਿਨ ਵਿਜੀਲੈਂਸ ਨੇ ਸਿਰਫ ਇਸ ਕਰਕੇ ਕੀਤਾ ਵੀ ਡਿਸਅਪਰੂਵਲ ਦਾ ਕਿਹੜਾ ਕੇਸ ਕੀਤਾ ਹੋਇਆ ਨਾ, ਆਮਦਨ ਤੋਂ ਵੱਧ ਆਮਦਨ ਵੱਧ ਸਰੋਤਾਂ ਵੱਧ ਜ਼ਿਆਦਾ ਬਣਾਉਣਾ, ਜਿਹੜਾ ਉਹ ਕੇਸ ਦਰਜ ਕੀਤਾ ਵਾ, ਉਸ ਕੇਸ ਨੂੰ ਲੈ ਕੇ ਵਿਜੀਲੈਂਸ ਨੇ ਕੱਖ ਨਹੀਂ ਕਰਨਾ।
ਹੂੰ।
ਮੈਂ ਪੰਜਾਬੀ ਚ ਕਹਿੰਦਾ ਤੁਹਾਨੂੰ, ਕੁਛ ਨਹੀਂ ਕਰਨਾ ਵਿਜੀਲੈਂਸ ਨੇ।
ਹੂੰ।
ਵਿਜੀਲੈਂਸ ਦੇ ਦੇਖੋ ਦੋ ਕੇਸ ਬਕਾਇਦਾ ਤੌਰ ਤੇ ਵਿਜੀਲੈਂਸ ਦੀ ਨਲਾਇਕੀ ਨਾਲ ਉਹਨਾਂ ਦੀਆਂ FIR quash ਹੋ ਗਈਆਂ।
ਹੂੰ।
ਭਾਰਤ ਆਸ਼ੂ ਕਿੰਨਾ ਪ੍ਰਚਾਰਿਆ ਸੀ Bhagwant Mann ਨੇ ਸਟੇਜਾਂ ਤੋਂ ਵੀ 2000 ਕਰੋੜ ਦਾ ਘਪਲਾ ਫੜ ਲਿਆ ਜੀ ਅਸੀਂ।
ਹੂੰ।
ਹਾਈ ਕੋਰਟ ਨੇ ਤੁਹਾਡੀ FIR ਉਹ ਕੁਐਸ਼ ਕਰਕੇ ਮਾਰੀ ਪਿਛਾਂਹ ਸੁੱਟਤੀ ਵੀ ਤੁਸੀਂ ਕੀ ਗੱਲ ਕਰਦੇ ਹੋ। ਜਿਹੜਾ ਸ਼ਾਮ ਸੁੰਦਰ ਅਰੋੜਾ, ਉਸ ਮਾਮਲੇ 'ਚ ਪ੍ਰਚਾਰਿਆ ਗਿਆ ਜੀ 50 ਲੱਖ ਰੁਪਈਆ ਸਾਨੂੰ ਵੱਢੀ ਦੇਣ ਆਇਆ ਸੀ, ਸਾਡੇ ਇੱਕ ਐਸਪੀ ਨੂੰ ਦੇਣ ਆਇਆ ਸੀ ਜੀ, ਉਹਦੇ ਮਸ਼ੀਨ ਨਾਲ ਲੈ ਕੇ ਆਇਆ ਸੀ, ਪਰ ਕਿੰਨਾ ਕੁਝ ਕਿਹਾ ਸੀ, ਕਿੱਥੇ FIR ਉਹ? ਇਸ ਕਰਕੇ ਵਿਜੀਲੈਂਸ ਜਿਹੜੀ ਉਹ ਕੰਮ ਤੇ ਕਰ ਲੈਂਦੀ ਆ, ਮੁੜ ਕੇ ਉਹਨੂੰ ਸਮੇਟਣ ਨਹੀਂ ਹੁੰਦਾ, ਸਮੇਟਣਾ ਕਿਵੇਂ ਅਸੀਂ। ਲੇਕਿਨ ਵਿੱਚ ਸੀਬੀਆਈ ਜਿਹੜੀ ਆ ਉਹ ਜਦੀ ਡੂੰਘਾਈ ਨਾਲ ਕੰਮ ਕਰਦੀ ਆ, ਉਸ ਤੋਂ ਬਾਅਦ ਡੂੰਘਾਈ ਨਾਲ ਈਡੀ ਕਰਦੀ ਹੈ, ਈਡੀ ਵਿੱਚ ਆਏਗੀ, ਸਭ ਹੋਣਗੇ। ਜਿਉਂ-ਜਿਉਂ ਇਹਦੀ ਜਾਂਚ ਵਧੇਗੀ ਤਿਉਂ-ਤਿਉਂ ਕਈ ਅਫਸਰਾਂ ਦੇ ਜਿਹੜੇ ਆ ਪਸੀਨੇ ਜਿਹੜੇ ਉਹ ਸਿਆਲ 'ਚ ਛੁੱਟਣਗੇ,
ਹੂੰ।
ਉਹਨਾਂ ਨੂੰ ਰਾਤ ਨੀਂਦ ਨਹੀਂ ਆਉਣੀ। ਤੁਹਾਨੂੰ ਪਤਾ ਇੱਕ IAS ਅਫਸਰ ਇੱਥੇ ਸੰਜੇ ਪੋਪਲੀ ਹੁੰਦਾ ਸੀ, ਜਿਹਦੇ ਘਰੋਂ ਫਰਸ਼ ਪੁੱਟ ਕੇ ਤੇ ਥੱਲਿਓਂ ਸੋਨੇ ਦੀਆਂ ਇੱਟਾਂ ਬਰਾਮਦ ਕੀਤੀਆਂ ਗਈਆਂ ਸੀ, ਸੋਨੇ ਦੀਆਂ ਇੱਟਾਂ। ਬੰਦਾ ਪੁੱਛੇ ਤੈਨੂੰ ਦਫ਼ਤਰ ਬੈਠੇ ਨੂੰ ਹਾਰਟ ਅਟੈਕ ਹੋ ਜਾਵੇ ਤੇ ਸੋਨਾ ਗਲ ਗਿਆ ਨਾ, ਫਿਰ ਰਹਿ ਗਿਆ ਨਾ ਧਰਤੀ ਥੱਲੇ। ਇੱਥੋਂ ਤੱਕ ਕਰਪਸ਼ਨ ਕੀਤੀ ਇਹਨਾਂ ਲੋਕਾਂ ਦੇ ਢਿੱਡ ਨਹੀਂ ਭਰਦੇ, ਪਤਾ ਨਹੀਂ ਢਿੱਡ ਕਿ ਟੋਏ ਨੇ ਕੀ ਆ। ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਭੁੱਖਾ ਤੇ ਰੱਜ ਜਾਂਦਾ, ਭੁੱਖੜ ਨਹੀਂ ਰੱਜਦਾ, ਜੋ ਮਰਜ਼ੀ ਹੈ। ਇਹ ਭੁੱਖੜ ਨੇ ਸਾਰੇ। 155 ਏਕੜ ਦੀ ਜ਼ਮੀਨ ਆ, ਕਿੰਨੀਆਂ ਪਹਾੜੀਆਂ ਇਹਨਾਂ IAS ਤੇ IPS ਅਫਸਰਾਂ ਨੇ ਪੱਧਰੀਆਂ ਕਰਕੇ ਉੱਥੇ ਆਪਣੇ ਫਾਰਮ ਬਣਾਏ ਨੇ, ਫਾਰਮ ਹਾਊਸ ਬਣਾਏ ਨੇ, ਉੱਥੇ ਵੱਡੀਆਂ ਕੋਠੀਆਂ ਪਾਈਆਂ ਨੇ, ਸਭ ਕੁਝ ਕੀਤਾ। ਤੇ ਉਹਨਾਂ ਦੀ ਕੀਮਤ ਜਿਹੜੀ ਆ 1-2 ਕਰੋੜ ਨਹੀਂ, 100-100, 150, 200 ਕਰੋੜ ਕੀਮਤ ਉਹਨਾਂ ਦੀ। ਸਤਨਾਮ ਸਿੰਘ ਦਾਊ ਨੇ ਠੀਕ ਕਿਹਾ ਸੀ ਨਾ, ਤੁਸੀਂ ਕੁਝ ਵੀ ਨਾ ਕਰੋ, ਆਹ ਜਿਹੜੀਆਂ ਪ੍ਰਾਪਰਟੀਆਂ ਇੱਕ ਲੇਨ 'ਚ ਬਣੀਆਂ, ਤੁਸੀਂ ਇਹਨਾਂ ਕੋਲ ਰਾਇਲਟੀ ਲੈ ਲਓ, ਤੁਹਾਨੂੰ 16 ਲੱਖ ਕਰੋੜ ਰੁਪਇਆ ਰਾਇਲਟੀ ਮਿਲ ਜਾਏਗੀ। 16 ਲੱਖ ਕਰੋੜ ਰੁਪਇਆ ਥੋੜ੍ਹੀ ਨਹੀਂ ਹੁੰਦੀ।
ਤੇ ਪੰਜਾਬ ਦੇ ਸਾਰੇ ਕਰਜ਼ੇ ਲਹਿ ਜਾਣਗੇ। ਇਸ ਕਰਕੇ ਵਿਜੀਲੈਂਸ ਨੇ FIR ਤੇ ਲੌਂਚ ਕਰ ਲਈ ਆ, ਅਗਾਂਹ ਉਹ ਕੰਮ ਕਰਦੀ ਕਿ ਨਹੀਂ ਕਰਦੀ, ਕਿ ਵਿਜੀਲੈਂਸ ਦੇ ਕੋਲੇ ਸਾਨੂੰ ਇਹਨਾਂ ਤੇ ਬਹੁਤਾ ਵਿਸ਼ਵਾਸ ਨਹੀਂ ਹੈਗਾ ਵੀ ਕਿਤੇ ਕੰਕਰੀਟ ਫੈਸਲੇ ਤੇ ਪਹੁੰਚ ਸਕੇ। ਉਹ ਸੀਬੀਆਈ ਕੁਛ ਕਰ ਸਕਦੀ ਆ ਜੇ ਕਿਤੇ ਉਹ ਪਿੰਜਰੇ ਦਾ ਤੋਤਾ ਨਾ ਬਣੀ ਤੇ। ਜੀ।
ਸੀਬੀਆਈ ਨੂੰ 5 ਦਿਨਾਂ ਦੀ ਰਿਮਾਂਡ ਵੀ ਡੀਆਈਜੀ ਭੁੱਲਰ ਦੀ ਮਿਲ ਗਈ ਤੇ ਦੂਜੇ ਪਾਸੇ 9 ਦਿਨ ਦੀ ਰਿਮਾਂਡ ਕ੍ਰਿਸ਼ਾਨੂ ਦੀ ਵੀ ਹੈ। ਪੱਟੀ ਸਾਹਿਬ, ਇਸ ਮੈਟਰ ਦੇ ਵਿੱਚ ਹੁਣ ਸੀਬੀਆਈ ਕਰਨ ਕੀ ਵਾਲੀ ਹੈ? ਆਖਿਰ ਇਹ ਰਿਮਾਂਡਾਂ ਤੋਂ ਬਾਅਦ ਹੋਣ ਕੀ ਵਾਲਾ ਹੈ ਜੀ?
ਜਿਹੜੀ ਇਹ ਮੈਂ ਪਹਿਲਾਂ ਤੁਹਾਨੂੰ ਕਹਿ ਦਿੱਤਾ ਵੀ ਸੀਬੀਆਈ ਦਾ ਕੰਮ ਕਰਨ ਦਾ ਆਪਣਾ ਤਰੀਕਾ ਹੁੰਦਾ।
ਜੀ।
ਉਹ ਕਹਿੰਦੇ ਸੀ ਰਿਮਾਂਡ ਨਹੀਂ ਲਿਆ ਜੀ, ਸਮਝੌਤਾ ਹੋ ਗਿਆ ਜੀ, ਕੇਸ ਖਤਮ ਹੋ ਗਿਆ। ਕੇਸ ਖਤਮ ਨਹੀਂ ਹੋ ਗਿਆ, ਤੁਹਾਨੂੰ ਦੱਸ ਦਿਆਂ ਮੈਂ, ਜੋ ਮਰਜ਼ੀ ਹੋ ਜੇ। ਸੌਦਾ ਸਾਧ ਦੇ ਕੇਸ ਵਾਂਗ ਇਹ ਤੇ ਸੀਬੀਆਈ ਕਹਿ ਨਹੀਂ ਸਕਦੀ ਵੀ ਅਸੀਂ ਇਨਵੈਸਟੀਗੇਸ਼ਨ ਸਬੂਤ ਤੇ ਮਿਲੇ ਜੀ, ਇਸ ਕਰਕੇ ਕੇਸ ਫਾਈਲ ਕਰ ਦਿਓ। ਕਲੋਜ਼ਰ ਰਿਪੋਰਟ ਪੇਸ਼ ਕੀਤੀ ਸੀ। ਚਲੋ ਉਹ ਬਾਅਦ ਚ ਕੈਪਟਨ ਸਰਕਾਰ ਆ ਗਈ, ਉਹ ਮਤਾ ਪਾਸ ਕੀਤਾ ਗਿਆ ਵਿਧਾਨ ਸਭਾ ਤੇ ਸੁਪਰੀਮ ਕੋਰਟ ਤੋਂ ਉਹ ਕੇਸ ਜਿਹੜਾ ਸੀ punjab police ਨੂੰ ਮਿਲਿਆ ਸੀਗਾ, ਜਿਹਦੇ ਵਿੱਚ ਬਾਅਦ ਦੇ ਵਿੱਚ FIR ਹੋਈ, ਚਲਾਨ ਪੇਸ਼ ਹੋਇਆ, ਸਭ ਕੁਝ ਹੋਇਆ ਇਹਦੇ ਵਿੱਚ। ਤੇ ਸੀਬੀਆਈ ਜਿਹੜੀ ਆ ਉਹਨੇ ਬਕਾਇਦਾ ਤੌਰ ਤੇ 6 ਤਰੀਕ ਤੱਕ ਰਿਮਾਂਡ ਅੱਜ ਭੁੱਲਰ ਦਾ ਲੈ ਲਿਆ ਅਦਾਲਤ 'ਚ ਪੇਸ਼ ਕਰਕੇ, ਤੇ 6 ਤਰੀਕ ਤੱਕ 3 ਦਿਨ 9 ਦਿਨ ਦਾ ਰਿਮਾਂਡ ਉਹਦਾ ਸੀ, 6-6 ਦਿਨ ਦਾ ਰਿਮਾਂਡ ਰਹਿ ਗਿਆ। ਕਿਸ਼ਨਾਨੂ ਤੇ ਭੁੱਲਰ ਨੂੰ ਦੋਵਾਂ ਨੂੰ ਆਹਮੋ ਸਾਹਮਣੇ ਬਹਾ ਕੇ ਪੁੱਛ ਪੜਤਾਲ ਕੀਤੀ ਜੇ ਵੀ ਤੁਸੀਂ ਹੋਰ ਕਿੱਥੋਂ ਕਿੱਥੋਂ ਇਹ ਗੋਰਖ ਧੰਦੇ 'ਚ ਕਮਾਈ ਕੀਤੀ ਹੈ। ਉਹ ਦੱਸਣਗੇ ਉਹ ਕਿਸ਼ਨਾਨੂ। ਇਹ ਬੰਦਾ ਕੀ ਸੀ? ਬੰਦਾ ਇਹ ਬੇਸਿਕਲੀ ਹਾਕੀ ਦਾ ਨੈਸ਼ਨਲ ਪਲੇਅਰ ਸੀਗਾ। ਇਹਨੇ ਬੜੀ ਕੋਸ਼ਿਸ਼ ਕੀਤੀ ਵੀ ਮੈਂ ਪੁਲਿਸ 'ਚ ਭਰਤੀ ਹੋ ਜਾਂ, ਪੁਲਿਸ 'ਚ ਭਰਤੀ ਹੋ ਨਹੀਂ ਸਕਿਆ, ਲੇਕਿਨ ਪੁਲਿਸ ਨਾਲ ਜਿਹੜਾ ਸੀ ਆ ਕਾਲਾ ਕਾਰੋਬਾਰ ਉਹ ਸ਼ੁਰੂ ਕਰਤਾ ਜਿਹਦੇ ਵਿੱਚ ਪੈਸੇ ਕਮਾਏ। 5 ਲੱਖ ਦੇ ਪਿੱਛੇ ਇਹਨੂੰ 30,000 ਰੁਪਏ ਮਿਲਦਾ ਸੀ। 5 ਲੱਖ ਰੁਪਏ ਠੱਗੀ ਮਾਰ ਕੇ ਲਵੇ, 30,000 ਰੁਪਏ ਹੁੰਦਾ ਸੀ ਵਿੱਚੋਂ ਤੋਂ। ਇਸ ਕਰਕੇ ਕਿਸ਼ਨਾਨੂ ਤੇ ਇਹਨਾਂ ਦੋਵਾਂ ਦੀ ਹੁਣ ਪੁੱਛ ਪੜਤਾਲ ਜਦੋਂ ਇਕੱਠਿਆਂ ਦੀ ਹੋਊਗੀ, ਦੋਵਾਂ ਨੂੰ ਸਵਾਲ ਜਵਾਬ ਕੀਤੇ ਜਾਣਗੇ, ਕਾਊਂਟਰ ਸਵਾਲ ਹੋਣਗੇ, ਫਿਰ ਵੇਖੋ ਉਹਦੇ ਨਤੀਜੇ ਕੀ ਨਿਕਲਦੇ, ਉਹ ਤਾਂ ਆਪਾਂ ਹੁਣ ਬਾਅਦ ਚ ਪਤਾ ਲੱਗੂਗਾ 6 ਦਿਨ ਬਾਅਦ ਜਦੋਂ 6 ਤਰੀਕ ਨੂੰ ਪੇਸ਼ ਕਰਨਗੇ। ਰਿਮਾਂਡ ਹੋਰ ਵਧਾਉਂਦੇ ਆ, ਘਟਾਉਂਦੇ ਆ, ਕੀ ਕਰਦੇ ਕੀ ਨਹੀਂ ਕਰਦੇ। ਲੇਕਿਨ ਸੀਬੀਆਈ ਜਿਹੜੀ ਆ ਉਹ ਇਨਵੈਸਟੀਗੇਸ਼ਨ ਇਸ ਵੇਲੇ ਤੇ ਹਾਲੀ ਸਹੀ ਲੀਹ ਤੇ ਕਰ ਰਹੀ ਆ, ਜੇ ਆਉਣ ਵਾਲੇ ਸਮੇਂ 'ਚ ਪਿੰਜਰੇ ਤੋਤਾ ਨਾ ਬਣੀ ਤੇ। ਜੀ।
ਪੱਟੀ ਸਾਹਿਬ, ਮਜੀਠੀਆ ਬਾਰੇ ਗੱਲ ਕਰ ਲਈਏ। ਮਜੀਠੀਆ ਨੂੰ ਲੈ ਕੇ Governor ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਕਰ ਦਿੱਤਾ ਜੀ। ਇਹ ਇੱਕ ਵੱਡਾ ਅਪਡੇਟ ਇਸ ਮੈਟਰ ਦੇ ਵਿੱਚ ਹੈ। ਹੁਣ ਕੀ ਦੇਖਦੇ ਹੋ, ਮਜੀਠੀਏ ਦੇ ਕੇਸ ਦਾ ਭਵਿੱਖ ਕੀ ਹੈ ਜੀ?
ਵੇਖੋ ਜੀ, ਪ੍ਰੋਸੀਕਿਊਸ਼ਨ ਸੈਂਕਸ਼ਨ ਕਰਦਾ ਫਿਰ ਤਾਂ ਕੇਸ ਚੱਲੇਗਾ ਚੱਲੇਗਾ ਜੀ। ਇਹੋ ਜਿਹੇ ਬੰਦੇ ਦੀ ਜੇ ਪਰਮਿਸ਼ਨ ਸਰਕਾਰ ਨੇ ਲੈ ਲਈ ਆ, ਪਹਿਲਾਂ ਸਾਡੀ ਆਪਣੀ ਇਹਨਾਂ ਦੀ ਆਪਣੀ ਜਿਹੜੀ ਕੈਬਨਿਟ ਸੀ ਉਹਨਾਂ ਪਾਸ ਕੀਤਾ ਮਤਾ, ਮੁੜ ਕੇ Governor ਨੇ ਪਰਮਿਸ਼ਨ ਦਿੱਤੀ, ਫਿਰ ਕੇਸ ਚੱਲੇਗਾ। ਜੇ ਕੇਸ ਚੱਲੇਗਾ ਤਾਂ ਉਹ 'ਚ ਮਜੀਠੀ ਦੀਆਂ ਜਿਹੜੀਆਂ ਵਾ ਉਹ ਬਕਾਇਦਾ ਤੌਰ ਤੇ ਮੁਸ਼ਕਲਾਂ ਵੱਧ ਵੀ ਸਕਦੀਆਂ ਨੇ। ਮਜੀਠੀਆ 25 ਜੂਨ ਤੋਂ ਅੰਦਰ ਆ। ਤੇ ਮੈਨੂੰ ਕੱਲ ਬੜਾ ਅਫਸੋਸ ਹੋਇਆ ਵੀ ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੀ ਸਾਡੀ ਸਰਕਾਰ ਵੇਲੇ ਤੇ ਚਿੱਟਾ ਚੁੱਟਾ ਨਹੀਂ ਸੀ ਹੁੰਦਾ। ਤੇ ਇਹ ਨਹੀਂ ਪਤਾ ਬੀਬੀ ਜੀ ਜਾਂ ਤੇ ਤੁਸੀਂ ਸੁੱਤੇ ਉੱਠੇ ਹੋ ਜਾਂ ਫਿਰ ਤੁਸੀਂ ਪਖੰਡਬਾਜ਼ੀ ਕਰ ਰਹੇ ਹੋ ਜਾਂ ਡਰਾਮੇਬਾਜ਼ੀ ਕਰ ਰਹੇ ਹੋ। 2013 ਦੇ ਵਿੱਚ ਤੁਹਾਡੇ ਭਰਤੀ ਕੀਤੇ ਡੀਐਸਪੀ ਜਗਦੀਸ਼ ਸਿੰਘ ਭੋਲਾ ਨੇ ਕਚਹਿਰੀ 'ਚ ਖਲੋ ਕੇ ਇੰਨੀ ਗੱਲ ਕਹੀ ਸੀ ਵੀ ਜਿਹੜਾ ਸਾਡਾ 6000 ਕਰੋੜੀ ਡਰੱਗ ਰੈਕਟ ਆ ਉਹਦਾ ਸਰਗਨਾ ਬਿਕਰਮ ਸਿੰਘ ਮਜੀਠੀਆ ਵਾ। ਔਰ ਤੁਹਾਡੀ ਸਰਕਾਰ ਨੇ ਉਹਨੂੰ ਫੜਿਆ ਚਿੱਟੇ ਦੇ ਕੇਸ ਦੇ ਵਿੱਚ ਤੇ ਉੱਤੇ ਪਰਚਾ ਦਿੱਤਾ ਤੇ ਉਹਨੂੰ ਸਜ਼ਾ ਹੋਈ ਕਰੀਬ 24 ਸਾਲ। ਤੇ ਤੁਸੀਂ ਕਹਿੰਦੇ ਸਾਡੀ ਸਰਕਾਰ ਵੇਲੇ ਤੇ ਚਿੱਟਾ ਚੁੱਟਾ ਹੁੰਦਾ ਹੀ ਕੋਈ ਨਹੀਂ ਸੀ, ਕਿੱਥੋਂ ਆ ਗਿਆ? ਲੋਕਾਂ ਨੂੰ ਬੇਵਕੂਫ ਨਾ ਬਣਾਓ। ਲੋਕ ਬਹੁਤ ਅੱਜ ਕੱਲ੍ਹ ਜਿਹੜੇ ਜਾਣਕਾਰ ਨੇ, ਜਾਗਰੂਕ ਨੇ, ਤੁਹਾਡੀਆਂ ਸਾਰੀਆਂ ਤਿਕਣਬਾਜ਼ੀ ਨੂੰ ਜਾਣਦੇ ਨੇ। ਬਿਕਰਮ ਮਜੀਠੀਆ ਨੂੰ ਬਦਲਾਉਣ ਦੀ ਕੋਸ਼ਿਸ਼ ਨਾ ਕਰੋ। ਬਿਕਰਮ ਮਜੀਠੀਆ ਦਾ ਜਿਹੜਾ ਕੇਸ ਬਣ ਗਿਆ ਹੁਣ ਉਹਦੀ ਅਖੀਰ ਤੱਕ ਜਾਊਗੀ, ਕੀ ਹੁੰਦਾ ਕੀ ਨਹੀਂ ਹੁੰਦਾ ਉਹ ਤੇ ਬਾਅਦ ਚ ਪਤਾ ਲੱਗੂ। ਅਜੇ ਵੀ ਸਾਡੇ ਜਿਹੜੇ ਮਜੀਠਾ ਭਗਤ ਤੇ ਨਹੀਂ ਜੀ, ਕੇਸ ਹੀ ਝੂਠਾ ਦਰਜ ਕੀਤਾ ਗਿਆ। ਮਜੀਠੀਏ ਦਾ ਤੇ ਕਸੂਰ ਹੀ ਕੋਈ ਨਹੀਂ ਹੈਗਾ ਜੀ। ਵੇਖੋ ਮਜੀਠੀਏ ਤੇ ਕੁਝ ਕੀਤਾ ਹੀ ਨਹੀਂ ਜੀ, ਥੱਲੇ ਥੱਲੇ ਲੋਕ ਕਰ ਜਾਂਦੇ ਨੇ ਨਾਂ ਲੈ ਕੇ ਮਜੀਠੀਏ ਦਾ। ਮਜੀਠੀਆ ਇੰਨਾ ਵੀ ਗੀਗਾ ਕਾਕਾ ਨਹੀਂ ਸੀ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਾ ਹੋਵੇ। ਮਜੀਠੀਏ ਦੀ ਇਹੋ ਹੀ ਗੱਲ ਦੱਸ ਦਿਓ ਵੀ ਡਿਸਅਪਰੋਪਰੀਏਟ ਐਸੈਟ ਦੇ ਵਿੱਚ ਜਿਹੜੀ ਉਹਨਾਂ ਨੇ ਸੈਨਿਕ ਫਾਰਮ ਵਾਲੀ ਕੋਠੀ ਸੀ ਉਹ 100 ਕਰੋੜ ਦੀ ਵਾਪਸ ਕਿਵੇਂ ਲੈ ਲਈ ਜੀ? ਉਹ 100 ਕਰੋੜ ਕਿੱਥੋਂ ਆ ਗਿਆ, ਜਿਹਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਨੂੰ ਇਹ ਆਰਡਰ ਹੋਇਆ ਸੀਗਾ ਕਿ ਇਹਨਾਂ ਦੀ ਉਹ ਕੋਠੀ ਜਿਹੜੀ ਸੀ ਕਿਸ਼ਤਾਂ ਨਹੀਂ ਗਈਆਂ ਸੀ, ਬੈਂਕ ਨੇ ਨਿਲਾਮ ਕਰ ਦਿੱਤੀ ਸੀਗੀ। ਇੱਕ 100 ਗਜ ਦੇ ਮਕਾਨ ਦੇ ਵਿੱਚ ਬਕਾਇਦਾ ਤੌਰ ਤੇ ਕਈ ਸਾਲ ਰਹੇ ਨੇ, ਕਿਰਾਏ ਤੇ ਰਹੇ ਨੇ, ਤੇ ਫਿਰ ਪੈਸੇ ਕਿੱਥੋਂ ਆਏ? ਜਦੋਂ 2000 ਫਿਰ ਮੰਤਰੀ ਦੀ ਝੰਡੀ ਲੱਗਦੀ ਹੈ ਗੱਡੀ ਨੂੰ, ਤੇ ਫਿਰ ਉਹ ਗੱਡੀ ਦੀ ਝੰਡੀ ਲੱਗੀ, ਝੰਡੀ ਤੇ ਫਿਰ ਇੰਨਾ ਕੁ ਮਾਲੋ ਮਾਲ ਕਰ ਦਿੱਤਾ ਵੀ ਉਹ ਝੰਡੀ ਵੀ ਰਹਿ ਗਈ, ਗੱਡੀ ਵੀ ਰਹਿ ਗਈ ਤੇ ਕੋਠੀ ਵੀ ਬਣ ਗਈ ਆਪਣੀ। ਉਹ ਫਾਰਮ ਹਾਊਸ ਵਾਪਸ ਲੈ ਲਿਆ। ਇੰਨਾ ਹੀ ਬੜਾ, ਬਾਕੀ ਉਹਦੇ ਜਵਾਬ ਦੇ ਦਿਓ ਤੁਸੀਂ।
ਇਸੇ ਕਰਕੇ ਸਾਨੂੰ ਇਹ ਆਸ ਆ ਵੀ ਮਜੀਠੀਏ ਦੇ ਮਾਮਲੇ ਦੇ ਵਿੱਚ ਜਿਹੜਾ ਇਹ ਆਮਦਨ ਤੋਂ ਵੱਧ ਸਰੋਤਾਂ ਦੀ ਜਾਇਦਾਦ ਬਣਾਉਣ ਦਾ ਮਾਮਲਾ, ਉਹ ਡਰੱਗ ਰੈਕਟ ਨਾਲ ਜੁੜੇਗਾ। ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਵੀ ਇਹਨੇ ਡਰੱਗ ਵੇਚ ਕੇ ਤੇ ਪੈਸੇ ਕਮਾਏ ਤੇ ਡਰੱਗ ਦਾ ਕੇਸ ਆ ਦਰਜ ਕੀਤਾ ਗਿਆ, ਇਹਦੀ ਇਨਵੈਸਟੀਗੇਸ਼ਨ ਅਸੀਂ ਕੀਤੀ, ਉਹਦੇ ਚ ਇਹ ਕੁਝ ਨਿਕਲਿਆ। ਇਸ ਕਰਕੇ ਮਜੀਠੀਏ ਹੋਰੀ ਹੁਣ ਜਿਹੜੇ ਕਸੂਤੇ ਫਸੇ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਮੇਰੇ ਖਿਆਲ ਰਾਹਤ ਮਿਲਣ ਦੀ ਆਸ ਨਹੀਂ ਜੀ।
ਭੱਟੀ ਸਾਹਿਬ, ਲੰਘੇ ਦਿਨੀ ਕੈਪਟਨ ਅਮਰਿੰਦਰ ਸਿੰਘ ਨੇ ਇਸ ਮੈਟਰ ਦੇ ਉੱਤੇ ਕੁਝ ਗੱਲਾਂ ਆਖੀਆਂ ਸੀ। ਉਹ ਕਹਿੰਦੇ ਸੀਗੇ ਕਿ ਸਾਡੀ ਸਰਕਾਰ ਵੇਲੇ ਅਸੀਂ ਬਾਕਾਇਦਾ ਰਿਪੋਰਟਾਂ ਬਣਾਈਆਂ ਜਿਹੜੀਆਂ ਅਜੇ ਵੀ ਸੀਲਡ ਆ। ਉਸ ਵੇਲੇ ਇਸ ਪੂਰੀ ਇਨਵੈਸਟੀਗੇਸ਼ਨ ਨੂੰ ਡਬਲ ਜੈਪਰਡੀ ਕਹਿ ਕੇ ਉਹਨਾਂ ਨੇ ਸੰਬੋਧਨ ਕੀਤਾ ਸੀਗਾ ਤੇ ਨਾਲੋਂ ਨਾਲ ਕਿਹਾ ਸੀ ਕਿ ਜਦ ਕੀਤੀ ਕਰਾਈ ਇਨਵੈਸਟੀਗੇਸ਼ਨ ਪਈ ਹੈ, ਉਹਦਾ ਹਵਾਲਾ ਕਿਉਂ ਨਹੀਂ ਲਿਆ ਜਾ ਰਿਹਾ। ਸਵਾਲ ਇਹੀ ਖੜਦਾ ਕਿ ਆਖਿਰ ਉਹ ਲਿਫਾਫੇ ਕਿਉਂ ਨਹੀਂ ਖੋਲੇ ਜਾ ਰਹੇ?
ਕੀ ਕਿਹਾ ਸੀ ਜੀ ਵੀ ਡਬਲ ਰੈਪਟੀ ਕਹਿੰਦੇ ਵਿਦੇਸ਼ਾਂ 'ਚ ਕਹਿੰਦੇ ਵੀ ਇੱਕ ਜਿਹੜਾ ਕੇਸ ਦਰਜ ਹੋਇਆ ਉਹਦੇ ਤੇ ਦੁਬਾਰਾ ਕੇਸ ਜਿਹਦਾ ਫੈਸਲਾ ਹੋ ਗਿਆ, ਦੁਬਾਰਾ ਕੇਸ ਦਰਜ ਨਹੀਂ ਹੋ ਸਕਦਾ। ਉਹ ਭਾਜੀ ਇਨਵੈਸਟੀਗੇਸ਼ਨ ਹੋਈ ਹੈ, ਕੇਸ ਕਿੱਥੇ ਪਿਆ ਉਹ? ਜਦੋਂ ਐਸਟੀਐਫ ਦੇ ਮੁਖੀ ਬਕਾਇਦਾ ਤੌਰ ਤੇ ਹਰਪ੍ਰੀਤ ਸਿੰਘ ਹੋਰੀ ਬਣਦੇ ਤੇ ਹਾਈ ਕੋਰਟ ਜਿਹੜੀ ਆ ਉਹ ਮਜੀਠੇ ਵਾਲੇ ਰੈਕਡ ਦੀ ਜਿਹੜੀ ਆ ਉਹ ਜਾਂਚ ਕਰਨ ਵਾਸਤੇ ਕਹਿੰਦੀ। ਹਰਪ੍ਰੀਤ ਸਿੰਘ ਉਸ ਰੈਕਡ ਦੀ ਪੂਰੀ ਜਾਂਚ ਕਰਕੇ ਇੱਕ ਰਿਪੋਰਟ ਸੀਲਬੰਦ, ਜੱਜ ਦੇ ਕਹਿਣ ਦੇ ਉੱਤੇ ਸੀਲਬੰਦ ਰਿਪੋਰਟ ਅਦਾਲਤ ਪੇਸ਼ ਕਰ ਦਿੰਦੀ, ਕਹਿੰਦੇ 2018 ਤੋਂ ਰਿਪੋਰਟ ਪਈ ਉੱਥੇ। ਤੇ ਕੈਪਟਨ ਸਾਹਿਬ 2021 ਤੱਕ ਤੁਹਾਡੀ ਸਰ 21 ਸਤੰਬਰ ਤੱਕ 22 ਲਾ ਲਓ ਤੁਸੀਂ, ਤੁਹਾਡੀ ਸਰਕਾਰ ਰਹੀ ਹੈ 17 ਤੋਂ ਲੈ ਕੇ ਤੇ 22 ਤੱਕ। ਤੁਸੀਂ ਇਹ ਦੱਸ ਦਿਓ ਵੀ ਜੇ ਉਹ ਰਿਪੋਰਟ Bhagwant mann ਨੇ ਨਹੀਂ ਖੁਲਵਾਈ ਤੇ ਤੁਸੀਂ ਉਦੋਂ ਕਿਉਂ ਨਹੀਂ ਖੁਲਵਾਈ? ਤੁਸੀਂ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਈ ਵੀ ਅਦਾਲਤ ਨੂੰ ਲਿਖ ਕੇ ਦਿਓ ਵੀ ਇਹ ਰਿਪੋਰਟ ਖੋਲੋ, ਜਿਹੜੇ ਚ ਸੱਪ ਫੰਨੀ ਵਰਗੇ ਕੱਢੋ ਤੇ ਦੇਖਦੇ ਕੀ ਬਣਦਾ ਵਾ। ਤੁਸੀਂ ਉਦੋਂ ਆਪ ਕਿਉਂ ਨਹੀਂ ਕੀਤਾ ਕੋਈ? ਦੂਜਿਆਂ ਨੂੰ ਜੇ ਤੁਸੀਂ ਦੋਸ਼ੀ ਠਹਿਰਾਉਂਦੇ ਵੀ ਜਿਹੜਾ ਹੈਗਾ Bhagwant mann ਉਹ ਦੂਹਰਾ ਕੇਸ ਦਰਜ ਨਹੀਂ ਕਰ ਸਕਦਾ ਉੱਤੇ। ਉਹ ਰਿਪੋਰਟ ਹੈ ਕਿੱਥੇ ਆ? ਜਾਂ ਤੇ ਉਸ ਰਿਪੋਰਟ ਦੇ ਵਿੱਚ ਕੋਈ ਸਜ਼ਾ ਹੋ ਗਈ ਹੋਊਗੀ, ਫਾਈਨਲ ਹੋ ਗਿਆ, ਫਿਰ ਤੁਸੀਂ ਮੰਨ ਲਈਏ ਨਾ ਵੀ ਉਹ ਰਿਪੋਰਟ ਜਿਹੜਾ ਕੇਸ ਸੀਗਾ ਉਹ ਕੇਸ ਦੇ ਵਿੱਚ ਬਕਾਇਦਾ ਤੌਰ ਤੇ ਕੇਸ ਖਾਰਜ ਹੋ ਚੁੱਕਾ ਵਾ, ਇਹ ਦੁਬਾਰਾ ਝੂਠਾ ਕੇਸ ਦਰਜ ਕੀਤਾ ਗਿਆ। ਜਦੋਂ ਕੇਸ ਦਾ ਬਣਿਆ ਹੀ ਕੁਛ ਨਹੀਂ ਅਜੇ ਤੱਕ, ਉਹ ਰਿਪੋਰਟ ਬੰਦ ਪਈ ਹੈ। ਨਾ ਤੇ Bhagwant mann ਨੂੰ ਚੇਤਾ ਹੈ ਰਿਪੋਰਟ ਖੁਲ੍ਹਾਉਣ ਦਾ ਤੇ ਨਾ ਕੈਪਟਨ ਅਮਰਿੰਦਰ ਸਿੰਘ ਨੂੰ, ਤੇ ਗਾਂਹ ਵੀ ਕਿਸੇ ਨੂੰ ਚੇਤਾ ਨਹੀਂ ਹੋਣਾ। ਕਾਂਗਰਸ ਸਰਕਾਰ ਬਣ ਗਈ ਤੇ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜਿਹੜੇ ਭੁੱਲਰ ਦਾ ਕੇਸ ਪੰਜਾਬ ਸਰਕਾਰ ਨੇ ਦਾਇਰ ਕੀਤਾ ਉਹ ਵੀ ਖਤਮ, ਮਜੀਠੀਆ ਦਾ ਕੇਸ ਵੀ ਖਤਮ। ਇਹ ਗੱਲ ਮੇਰੀ ਨੋਟ ਕਰ ਲਓ ਅੱਜ ਤੁਸੀਂ।
ਕਿਉਂ? ਉਹਦੇ ਫਾਦਰ ਦੇ ਕਾਂਗਰਸ ਬੜੇ ਵੱਡੇ ਸੈੱਲ ਹੈਗੇ ਨੇ। ਇਹ ਠੀਕ ਹੈ, ਭਗਵੰਤ ਮਾਨ ਨੇ ਇੰਨੀ ਹਿੰਮਤ ਕੀਤੀ, ਬੰਦਾ ਫੜ ਕੇ ਅੰਦਰ ਕਰਤਾ, ਅੰਦਰ ਕਰਕੇ ਉਹਦੀ ਇਨਕੁਆਇਰੀ ਕਰਾਤੀ, ਚਲਾਨ ਵੀ ਪੇਸ਼ ਕਰਤਾ, ਹੁਣ ਕੇਸ ਸ਼ੁਰੂ ਆਰਡਰ ਕਰ ਦਿੱਤੇ ਜੱਜ ਨੇ, ਉਹਨੇ ਆਪਣੇ ਰਾਜਪਾਲ ਨੇ ਮਨਜ਼ੂਰੀ ਦੇ ਦਿੱਤੀ, ਕੇਸ ਵੀ ਚੱਲੇਗਾ 6 ਮਹੀਨੇ ਤੱਕ ਜਾਂ 7 ਮਹੀਨੇ ਤੱਕ ਜਾਂ ਸਾਲ ਤੱਕ, ਉਹਦਾ ਰਿਜ਼ਲਟ ਵੀ ਥੋੜ੍ਹਾ ਬੜਾ ਆ ਜਾਏਗਾ, ਕੀ ਬਣਦਾ ਕੀ ਨਹੀਂ ਬਣਦਾ। ਲੇਕਿਨ ਮਜੀਠੀਆ ਹੁਣ ਕਸੂਤਾ ਫਸ ਗਿਆ ਵਾ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਪਾਸੇ ਗੱਲ ਕਹਿੰਦਾ ਮੇਰਾ ਰਿਸ਼ਤੇਦਾਰ ਨਹੀਂ,
ਹੂੰ
ਉਹ ਸੁੱਖੀ ਰੰਧਾਵੇ ਦੇ ਆਪਣੇ ਬਿਆਨ ਨੇ ਵੀ ਜਦੋਂ ਅਸੀਂ ਕੈਪਟਨ ਅਮਰਿੰਦਰ ਸਿੰਘ ਕੋਲੇ ਗਏ ਸੀ ਵੀ ਆਪਾਂ ਵੇਖੋ ਜੀ ਵਾਅਦਾ ਕੀਤਾ ਲੋਕਾਂ ਦਾ, ਗੁਟਕਾ ਫੜ ਕੇ ਸਹੁੰ ਖਾਧੀ ਆ ਵੀ ਆਪਾਂ ਨਸ਼ੇ ਖਤਮ ਕਰਾਂਗੇ ਤੇ ਮਜੀਠੀਏ ਖਿਲਾਫ ਕਾਰਵਾਈ ਕਰਿਓ। ਉਹ ਕਹਿੰਦਾ ਨਹੀਂ ਜੀ, ਮੇਰੀ ਤੇ ਜਿਹੜੀ ਆ ਉਹ ਸੱਤੀ ਦਾ ਬੜੇ ਵਧੀਆ ਸੰਬੰਧ ਆ। ਸੱਤੀ ਕੌਣ ਆ? ਬਿਕਰਮ ਮਜੀਠੀਆ ਫਾਦਰ, ਉਹਨੂੰ ਸੱਤਿਆਜੀਤ ਸਿੰਘ ਮਜੀਠੀਆ ਨਾਂ, ਉਹਦਾ ਸੱਤੀ ਨਿਕਨੇਮ ਆ।
ਜੀ ਜੀ।
ਤੇ ਚਾਚਾ ਕਹਿੰਦਾ ਸੀ ਇਹ ਬਿਕਰਮ ਮਜੀਠੀਆ ਕੈਪਟਨ ਨੂੰ, ਤੇ ਫਿਰ ਕੈਪਟਨ ਨੇ ਤੇ ਅਜੇ ਵੀ ਸਪੋਰਟ ਕਰਨੀ ਕਰਨੀ, ਉਹ ਰਿਸ਼ਤੇਦਾਰ ਭਾਵੇਂ ਨਾ ਵੀ ਹੋਵੇ, ਲੇਕਿਨ ਅੱਜ ਵੀ ਸਪੋਰਟ ਕਰ ਗਿਆ ਵੀ ਜਦੋਂ ਉਸ ਕੇਸ ਬਾਰੇ ਫਾਈਨਲ ਕੁਝ ਹੋਇਆ ਹੀ ਨਹੀਂ, ਫਿਰ ਨਵਾਂ ਕੇਸ ਦਰਜ ਕਰਕੇ ਜੇ ਉਹਦੇ ਤੇ ਕੋਈ ਗੱਲ ਬਣਦੀ ਕਿਉਂ ਨਹੀਂ ਕੀਤੀ ਜਾਣੀ ਚਾਹੀਦੀ?
ਹੂੰ
ਇਸ ਕਰਕੇ ਜੋ ਕੀਤਾ ਵਿਜੀਲੈਂਸ ਨੇ ਉਹ ਠੀਕ ਕੀਤਾ, ਆਪਣਾ ਪੁਲਿਸ ਨੇ ਜੋ ਕੀਤਾ ਠੀਕ ਕੀਤਾ। ਉਹਨੂੰ ਇਹ ਕੈਪਟਨ ਅਮਰਿੰਦਰ ਸਿੰਘ ਜਿਹੜਾ ਵਾ ਉਹ 80 ਤੋਂ ਉੱਪਰ ਉਮਰ ਹੋ ਗਈ ਹੈ,
ਹੂੰ
60 ਤੋਂ ਬਾਅਦ ਕਹਿੰਦੇ ਸਠਿਆ ਜਾਂਦਾ ਬੰਦੇ ਨੂੰ, ਆਪਾ ਚੇਤਾ ਭੁੱਲ ਜਾਂਦਾ, ਸਾਈਕੋ ਹੋ ਜਾਂਦਾ ਉਹ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਭਾਵੇਂ ਕਹਿੰਦੇ ਮੇਰਾ ਰਿਸ਼ਤੇਦਾਰ ਤੇ ਸਪੋਰਟ ਤੁਸੀਂ ਅਜੇ ਵੀ ਕਰੀ ਜਾਂਦੇ ਹੋ ਬਿਕਰਮ ਮਜੀਠੀਆ ਦੀ ਵੀ ਛੱਡਿਆ ਜਾਵੇ ਤੇ ਝੂਠਾ ਕੇਸ ਦਰਜ ਕੀਤਾ ਜੀ। ਜੀ।
ਭੱਟੀ ਸਾਹਿਬ, ਅੰਤ ਦੇ ਵਿੱਚ ਜੇ ਮੈਂ ਇੱਕ ਆਖਰੀ ਮੁੱਦਾ ਲੈਣਾ ਚਾਹੂੰਗਾ, ਜ਼ਰੂਰ ਤੁਹਾਡਾ ਵਿਚਾਰ ਉੱਤੇ ਜਾਣਨਾ ਚਾਹੂੰਗਾ। ਇੱਕ ਸ਼ੀਸ਼ ਮਹਿਲ ਦਾ ਜ਼ਿਕਰ ਹੋ ਰਿਹਾ ਹੈ, ਉਹ ਪਹਿਲਾਂ ਸ਼ੀਸ਼ ਮਹਿਲ ਦਿੱਲੀ ਦੇ ਵਿੱਚ ਸੀਗਾ, ਹੁਣ ਚੰਡੀਗੜ੍ਹ ਦੇ ਵਿੱਚ ਆ ਗਿਆ। ਮੁੱਖ ਮੰਤਰੀ ਨੂੰ ਉਹਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਹੈ ਜੀ। ਹੁਣ ਇਹ ਸ਼ੀਸ਼ ਮਹਿਲ ਦਾ ਅਸਲ ਸੱਚ ਕੀ ਹੈ?
ਸ਼ੀਸ਼ ਮਹਿਲ ਬਾਰੇ ਮੇਰੀ ਕੋਈ ਬਹੁਤੀ ਜਾਣਕਾਰੀ ਹੈ ਨਹੀਂ। ਸ਼ੀਸ਼ ਮਹਿਲ ਤੁਸੀਂ ਕਿਹਦੀ ਗੱਲ ਕਰਦੇ ਹੋ, ਜਾਂ ਤੁਹਾਨੂੰ ਐਲੈਬੋਰੇਟ ਕਰੋ ਕਿਹੜਾ ਸ਼ੀਸ਼ ਮਹਿਲ ਦੀ ਗੱਲ ਕੀਤੀ
ਹੂੰ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਬੀਜੇਪੀ ਇਸ ਵੇਲੇ ਇਲਜ਼ਾਮ ਲਾ ਰਹੀ ਹੈ।
ਜੀ? ਜੀ ਜੀ, ਮੈਂ ਸਮਝ ਗਿਆ ਤੁਹਾਡੀ ਗੱਲ ਜੀ।
ਜੀ ਜੀ ਜੀ।
ਅਰਵਿੰਦ ਕੇਜਰੀਵਾਲ ਨੇ ਜਿਹੜੀ ਆਪਣੀ ਕੋਠੀ ਤੇ ਪੈਸੇ ਲਾਏ ਸੀ, ਕਹਿੰਦੇ ਉਹਦਾ ਇੱਕ ਪਰਦਾ ਵੀ ਜਿਹੜਾ 2.5-2.5 3-3 ਲੱਖ ਰੁਪਏ ਦਾ ਸੀ।
ਹੂੰ
ਅਰਵਿੰਦ ਕੇਜਰੀਵਾਲ ਨੂੰ ਕਦੀ ਵੀ ਇਹ ਆਸ ਨਹੀਂ ਸੀ ਵੀ ਸਾਡੀ ਸਰਕਾਰ 2024 ਚ ਨਹੀਂ ਬਣੇਗੀ, ਲੇਕਿਨ ਉਹ 2000 ਸਰਕਾਰ ਚ ਇਹਨਾਂ ਦੀ ਉੱਡ ਗਈ ਤੇ ਇਹਨਾਂ ਦੇ 22 ਐਮਐਲਏ ਜਿੱਤੇ ਤੇ ਬਾਕੀ ਸਭ ਕੇਜਰੀਵਾਲ ਸਾਹਿਬ ਆ ਗਏ, ਬਾਕੀ ਕਿਹੜੀ ਗੱਲ ਸੀ।
ਉਹਨੂੰ ਸ਼ੀਸ਼ ਮਹਿਲ ਕਿਹਾ ਗਿਆ ਸੀਗਾ। ਰੇਖਾ ਗੁਪਤਾ ਨੇ ਕਹਿਤਾ ਸੀ ਮੈਂ ਉਸ ਸ਼ੀਸ਼ ਮਹਿਲ 'ਚ ਨਹੀਂ ਜਾਊਂਗੀ, ਉਹ ਅਸੀਂ ਕਿਸੇ Governor ਨੂੰ ਜਾਂ ਕਿਸੇ ਹੋਰ ਵੱਡੇ ਅਧਿਕਾਰੀ ਨੂੰ ਘਰ ਦੇ ਦਿਆਂਗੇ, ਸ਼ੀਸ਼ ਮਹਿਲ ਮੈਂ ਨਹੀਂ ਜਾਊਂਗੀ। ਹੁਣ ਇਹ ਚਰਚਾ ਵਾ ਵੀ ਚੰਡੀਗੜ੍ਹ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਕੋਠੀ ਜਿਹੜੀ ਹੈ ਅਲਾਟ ਕੀਤੀ ਗਈ ਹੈ ਕੇਜਰੀਵਾਲ ਨੂੰ, ਉਹ ਵੀ ਉਸੇ ਸ਼ੀਸ਼ ਮਹਿਲ ਵਾਂਗ ਹੀ ਹੈ।
ਹੂੰ
ਉਹਨੂੰ ਉਸੇ ਤਰ੍ਹਾਂ ਤਿਆਰ ਕੀਤਾ ਜਾ ਰਿਹਾ ਵਾ, ਉਸੇ ਤਰ੍ਹਾਂ ਰਹਿਣ ਵਾਸਤੇ ਦਿੱਤੀ ਜਾ ਰਹੀ ਉਹਨੂੰ। ਤੇ ਜੇ ਇਹ ਗੱਲ ਸੱਚ ਹੈ ਤੇ ਫਿਰ ਇਹ ਦੱਸਿਆ ਜਾਵੇ ਵੀ ਮੁੱਖ ਮੰਤਰੀ ਸਾਹਿਬ ਕਿਸ ਕਪੈਸਿਟੀ 'ਚ ਉਹਨੂੰ ਕੋਠੀ ਦੇ ਰਹੇ ਨੇ, ਇਹ ਵੀ ਦੱਸ ਦਿਓ। ਕੀ ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ? ਕੀ ਪੰਜਾਬ 'ਚ ਉਹ ਐਮਐਲਏ ਨੇ? ਕਿ ਪੰਜਾਬ 'ਚ ਕਿਸੇ ਹੋਰ ਸਰਕਾਰੀ ਅਹੁਦੇ ਤੇ ਹੈਗੇ? ਕਹਿੰਦੇ ਉਹ ਕੋਠੀ ਦੇ ਵਿੱਚ ਵੀ ਬੜਾ ਕੁਝ ਕੀਤਾ ਜਾ ਰਿਹਾ ਵਾ। ਅਨਮੋਲ ਗਗਨ ਮਾਨ ਜਦੋਂ ਇਹ ਮੰਤਰੀ ਬਣਦੀ ਹੈ ਨਾ, ਇਹਨੇ ਇੱਕ ਬੜਾ ਵੱਡਾ ਤੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਦਿੱਤਾ ਉਹਨਾਂ ਨੂੰ, ਮੇਰੀ ਕੋਠੀ 'ਚ ਮੇਰੇ ਲਾਉਣ ਵਾਸਤੇ ਉੱਥੇ ਤਲਾਬ ਵੀ ਹੋਣਾ ਚਾਹੀਦਾ।
ਹੂੰ
ਤੇ ਉਹਨਾਂ ਕਿਹਾ ਬੀਬੀ ਜਿੰਨੀ ਕੁ ਤੁਸੀਂ ਲੰਮੀ ਲਿਸਟ ਦਿੱਤੀ ਇਹ ਨਹੀਂ ਹੋ ਸਕਦਾ, ਮੰਤਰੀ ਦੀ ਕੋਠੀ 'ਚ ਨਹੀਂ ਹੋ ਸਕਦਾ ਕੁਛ, ਨਹੀਂ ਸੀ ਬਣਿਆ। ਤੇ ਹੁਣ ਜੇ ਇਹ ਸ਼ੀਸ਼ ਮਹਿਲ ਦੀ ਗੱਲ ਕਰਦੇ ਆ, ਦਿੱਲੀ ਵਾਲਾ ਸ਼ੀਸ਼ ਮਹਿਲ ਤੇ ਖੁਸ਼ ਗਿਆ, ਜੇ ਪੰਜਾਬ 'ਚ ਬਣਾ ਰਹੇ ਨੇ ਕੇਜਰੀਵਾਲ ਵਾਸਤੇ ਤੇ ਫਿਰ ਕਿਸ ਕਪੈਸਿਟੀ 'ਚ ਕਿਵੇਂ ਉਹਨਾਂ ਨੂੰ ਬਣਾ ਕੇ ਦਿੱਤਾ ਜਾ ਰਿਹਾ, ਕਿਵੇਂ ਖਰਚ ਕੀਤਾ ਜਾ ਰਿਹਾ ਵਾ। ਪਰ ਮੈਂ ਇਹ ਗੱਲ ਦੱਸਾਂ ਭਗਵੰਤ ਮਾਨ ਜੀ, ਜੋ ਮਰਜ਼ੀ ਕਰ ਲਓ, ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲ ਇਹਦਾ ਪਾਈ ਪਾਈ ਦਾ ਹਿਸਾਬ ਲੈਣਾ।
ਹੂੰ
2027 ਬਹੁਤੀ ਦੂਰ ਨਹੀਂ ਹੈਗੀ। ਤੁਹਾਡੀ ਸਰਕਾਰ ਦੇ 365 ਦੇ 360 ਦਿਨ ਹੀ ਰਹਿ ਗਏ ਹੋਣੇ। ਆਉਣ ਵਾਲੀ ਦਾ ਜਿਹੜਾ ਤੁਹਾਨੂੰ ਕਿਸੇ ਪੁੱਛਣਾ ਨਹੀਂ ਤੁਸੀਂ ਕੌਣ ਹੋ, ਕੌਣ ਨਹੀਂ। ਲੋਕਾਂ ਨੇ ਤੁਹਾਨੂੰ ਢੀਮਾਂ ਮਾਰਨੀਆਂ ਜਿੱਦਾਂ ਤੁਸੀਂ ਕੰਮ ਕਰਨ ਰਹੇ ਹੋ। ਇਸ ਕਰਕੇ ਉਹ ਸ਼ੀਸ਼ ਮਹਿਲ ਬਣਾ ਕੇ ਦਿੱਤਾ ਜਾ ਰਿਹਾ ਉਹਨਾਂ ਨੂੰ। ਤੇ ਪਰ ਇਹ ਦੱਸਣ, ਕੁਐਸਚਨ ਮਾਰਕ ਹੈ ਸਾਡਾ ਇਹ ਵੀ ਕਿਹੜੀ ਕਪੈਸਿਟੀ 'ਚ ਕਿਵੇਂ ਦਿੱਤਾ ਜਾ ਰਿਹਾ, ਕਿਉਂ ਉਹਨਾਂ ਨੂੰ ਐਜ ਏ ਕਨਵੀਨਰ ਜਿਹੜੀ ਕੋਠੀ ਹੈ ਦਿੱਲੀ 'ਚ ਮਿਲੀ ਹੈ। ਇਹਨਾਂ ਨੇ ਕਿਹਾ ਸੀ ਮੈਨੂੰ ਵੱਡੀ ਕੋਠੀ ਚਾਹੀਦੀ ਰਹਿਣ ਵਾਸਤੇ, ਮੈਂ ਕਨਵੀਨਰ ਆਪਣੀ ਜਥੇਬੰਦੀ ਨੂੰ ਕਿ ਲੈ ਲਾ, ਕੋਈ ਗੱਲ ਨਹੀਂ, ਦਿੱਤੀ ਉਹਨਾਂ ਨੇ। ਤੇ ਇਹਦਾ ਮਤਲਬ ਫਿਰ ਹਰ ਸਟੇਟ ਨੂੰ ਕੋਠੀ ਚਾਹੀਦੀ ਹੈ ਕੇਜਰੀਵਾਲ ਵਾਸਤੇ, ਜੇ ਇਹ ਗੱਲ ਹੈ ਤੇ ਜੀ।
ਬਿਲਕੁਲ, ਇਹ ਕੁਝ ਉਹ ਮੁੱਦੇ ਜਿਹੜੇ ਪੰਜਾਬ ਵਾਸਤੇ ਵਿਚਾਰਨੇ ਜ਼ਰੂਰੀ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਖਾਸ ਤੌਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਡੀਆਈਜੀ ਭੁੱਲਰ ਮਾਮਲੇ ਦੇ ਵਿੱਚ ਕੀ ਨਵਾਂ ਵੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।